ਕਿਸਾਨ ਦਿਖਾਈ ਦੇ ਰਹੇ। ਇੱਕ ਬੈਰੀਗੇਟ ਜੋ ਪੱਥਰ, ਵੱਡਾ ਪੱਥਰ ਰੱਖਿਆ ਹੋਇਆ ਸੀ, ਧੂਹ ਕੇ ਉਸ ਨੂੰ ਟਰੈਕਟਰ ਲੈ ਕੇ ਜਾ ਰਿਹਾ ਤੇ ਨੌਜਵਾਨ ਉਸ ਨੂੰ ਧੱਕ ਕੇ ਲੈ ਕੇ ਆ ਰਹੇ ਆ। ਸੋ ਭੀੜ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੱਥਰ ਨੂੰ ਧੂਹ ਕੇ ਪਿੱਛੇ ਲਿਜਾਇਆ ਜਾ ਰਿਹਾ। ਸੋ ਇਸ ਪਾਸੇ ਤੁਹਾਨੂੰ ਦਿਖਾ ਰਹੇ ਹਾਂ ਕਿ ਟਰੈਕਟਰ ਅੱਗੇ ਜਾ ਚੁੱਕੇ ਆ। ਚਾਰ ਤੋਂ ਪੰਜ ਟਰੈਕਟਰ ਪੁਲ ਦੇ ਉੱਤੇ ਕਿਸਾਨਾਂ ਨੇ ਚਾੜ੍ਹ ਲਏ ਨੇ ਤੇ ਲਗਾਤਾਰ ਬੈਰੀਗੇਟਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਕਿਸਾਨ ਬੈਰੀਗੇਟ ਹਟਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਤੇ ਦੂਜੇ ਪਾਸੇ ਹਰਿਆਣਾ ਪੁਲਿਸ ਦੇ ਵੱਲੋਂ, ਹਰਿਆਣਾ ਫੋਰਸ ਦੇ ਵੱਲੋਂ ਲਗਾਤਾਰ ਇਸ ਪਾਸੇ ਵੱਲ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਸਿਰਫ ਪੁਲ ਦੇ ਉੱਪਰੋਂ ਹੀ ਨਹੀਂ, ਸਗੋਂ ਘੱਗਰ ਦੇ ਵਿੱਚੋਂ ਵੀ ਜੋ ਪੁਲਿਸ ਫੋਰਸ ਲੱਗੀ ਹੋਈ ਹੈ, ਲਗਾਤਾਰ ਗੋਲੇ ਸੁੱਟੇ ਜਾ ਰਹੇ। ਸੋ ਟਰੈਕਟਰ ਜਿੱਥੇ ਪੁਲ ਦੇ ਉੱਤੇ ਜਾਂਦੇ ਆ ਤੇ ਪੁਲ ਤੋਂ ਜੋ ਬੈਰੀਗੇਟਿੰਗ ਹੋਈ ਹੋਈ ਹੈ ਉਸ ਨੂੰ ਖਿੱਚ ਕੇ ਵਾਪਸ ਵੀ ਲੈ ਕੇ ਆ ਰਹੇ ਆ। ਜਦੋਂ ਬੈਰੀਗੇਟ ਹਟਾਉਂਦੇ ਨੇ ਕਿਸਾਨਾਂ ਦੇ ਟਰੈਕਟਰ ਤਾਂ ਕਿਸਾਨਾਂ ਵੱਲੋਂ ਉਹਨਾਂ ਦਾ ਉਤਸ਼ਾਹ ਵਧਾਇਆ ਜਾਂਦਾ। ਸੋ ਤੁਸੀਂ ਤਸਵੀਰਾਂ ਇਸ ਸਮੇਂ ਸਿੱਧੀਆਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨਾਂ ਨੇ ਟਰੈਕਟਰਾਂ ਨੂੰ ਪੁਲ ਦੇ ਉੱਤੇ ਚਾੜ੍ਹ ਦਿੱਤਾ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਕਾਫਲਾ ਅਜੇ ਪਿੱਛੇ ਖੜਾ, ਪਰ ਕੁਝ ਕੁ ਟਰੈਕਟਰ ਜ਼ਰੂਰ ਪੁਲ ਦੇ ਉੱਤੇ ਜਾ ਚੁੱਕੇ ਨੇ। ਸੋ ਕਿਸਾਨਾਂ ਨੂੰ ਹੱਲਾਸ਼ੇਰੀ ਦਿੰਦੀ ਹੋਈ ਇੱਕ ਹੋਰ ਗੱਡੀ ਵੀ ਉਸੇ ਪਾਸੇ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਜਿੱਥੇ ਟਰੈਕਟਰ ਬੈਰੀਗੇਟ ਤੋੜਦੇ ਹੋਏ ਦਿਖਾਈ ਦੇ ਰਹੇ ਆ, ਬੈਰੀਗੇਟ ਹਟਾਉਂਦੇ ਹੋਏ ਦਿਖਾਈ ਦੇ ਰਹੇ ਆ, ਤਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਵੱਡਾ ਪੱਥਰ ਧੂਹ ਕੇ ਇਸ ਪਾਸੇ ਵੱਲ ਲਿਆਂਦਾ ਜਾ ਰਿਹਾ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇੱਕ ਵੱਡਾ ਪੱਥਰ ਹਟਾ ਕੇ ਪੁਲ ਤੋਂ ਇਸ ਪਾਸੇ ਵੱਲ ਲਿਆਂਦਾ ਗਿਆ, ਸਿੱਧਾ ਪਿੱਛੇ ਵੱਲ ਆ ਰਿਹਾ ਤੇ ਕਿਸਾਨ ਜੋਸ਼ ਦੇ ਨਾਲ ਜੈਕਾਰੇ ਲਗਾਉਂਦੇ ਹੋਏ ਨਜ਼ਰ ਆ ਰਹੇ ਆ। ਟਰੈਕਟਰ ਇੱਕ ਵੱਡੇ ਪੱਥਰ ਨੂੰ ਧੂਹ ਕੇ ਇਸ ਪਾਸੇ ਵੱਲ ਲੈ ਕੇ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜੋ ਬੈਰੀਕੇਡਿੰਗ, ਵੱਡੇ ਪੱਥਰਾਂ ਦੀ ਬੈਰੀਕੇਡਿੰਗ ਕੀਤੀ ਗਈ ਸੀ ਹਰਿਆਣੇ ਦੀ ਗਵਰਨਮੈਂਟ ਦੇ ਵੱਲੋਂ। ਸੋ ਜੋਸ਼ ਦੇ ਵਿੱਚ ਕਿਸਾਨ ਦਿਖਾਈ ਦੇ ਰਿਹਾ ਇੱਕ ਬੈਰੀਗੇਟ, ਜੋ ਪੱਥਰ, ਵੱਡਾ ਪੱਥਰ ਰੱਖਿਆ ਹੋਇਆ ਸੀ, ਧੂਹ ਕੇ ਉਸ ਨੂੰ ਟਰੈਕਟਰ ਲੈ ਕੇ ਜਾ ਰਿਹਾ ਤੇ ਨੌਜਵਾਨ ਉਸ ਨੂੰ ਧੱਕ ਕੇ ਲੈ ਕੇ ਆ ਰਹੇ ਆ। ਸੋ ਭੀੜ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪੱਥਰ ਨੂੰ ਧੂਹ ਕੇ ਪਿੱਛੇ ਲਿਜਾਇਆ ਜਾ ਰਿਹਾ। ਸੋ ਇਸੇ ਤਰ੍ਹਾਂ ਇੱਕ ਇੱਕ ਕਰਕੇ ਬੈਰੀਕੇਡਿੰਗ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਇੱਕ ਟਰੈਕਟਰ ਇਸ ਪੱਥਰ ਨੂੰ ਵਾਪਸ ਲੈ ਕੇ ਆਇਆ ਤਾਂ ਉੱਥੇ ਕੁਝ ਹੋਰ ਟਰੈਕਟਰ ਅਜੇ ਵੀ ਉਸ ਥਾਂ ਦੇ ਉੱਤੇ ਮੌਜੂਦ ਹੈ, ਜੋ ਟੀਅਰ ਗੈਸ ਦੇ ਲਗਾਤਾਰ ਵਰ੍ਹਦੇ ਗੋਲਿਆਂ ਦੇ ਵਿੱਚ ਉਹਨਾਂ ਬੈਰੀਕੇਡਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰਨ ਦੇ ਵਿੱਚ ਲੱਗੇ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਧੂਏ ਦੇ ਬੱਦਲ ਬਣ ਰਹੇ ਆ, ਡਰੋਨ ਵੀ ਦਿਖਾਈ ਦੇ ਰਿਹਾ ਤਸਵੀਰਾਂ ਦੇ ਵਿੱਚ ਤੇ ਬਹੁਤ ਸਾਰੇ ਕਿਸਾਨ ਇਸ ਪਾਸੇ ਵੱਲ ਖੜੇ ਆ, ਦੂਜੇ ਪਾਸੇ ਬੈਰੀਕੇਡ ਹੈ। ਲਗਾਤਾਰ ਉਸ ਪਾਸੇ ਵਾਲੇ ਜੋ ਲੋਕ ਖੜੇ ਆ, ਜੋ ਪ੍ਰਸ਼ਾਸਨ, ਜੋ ਪੁਲਿਸ ਫੋਰਸ, ਪੁਲਿਸ ਬਲ ਲੱਗਿਆ ਹੋਇਆ, ਉਹਨਾਂ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ, ਟੀਅਰ ਗੈਸ ਦੇ ਗੋਲੇ ਦਾਗੇ ਜਾ ਰਹੇ ਆ। ਪਰ ਇਸ ਪਾਸੇ ਵੱਲੋਂ ਉਹਨਾਂ ਗੋਲਿਆਂ ਦੇ ਉੱਤੇ ਜਾਂ ਤਾਂ ਗਿੱਲੀਆਂ ਬੋਰੀਆਂ ਪਾ ਕੇ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲਗਾਤਾਰ ਗੋਲੇ ਫੁੱਟਣ ਦੇ ਨਾਲ ਕਿਤੇ ਨਾ ਕਿਤੇ ਧੂੰਆਂ ਫੈਲਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ, ਕੈਮਰਾਮੈਨ ਨੂੰ ਕਹਾਂਗਾ ਕਿ ਹਰੇ ਬੋਹੜ ਦੇ ਕੋਲ ਧੂਏ ਦੇ ਬੱਦਲ ਬਣਦੇ ਹੋਏ ਜੋ ਦਿਖਾਈ ਦੇ ਰਹੇ, ਉਹਨਾਂ ਦੇ ਉੱਤੇ ਫੋਕਸ ਕੀਤਾ ਜਾਵੇ। ਉਸ ਪਾਸੇ ਵੱਲੋਂ ਜਿੱਥੇ ਗੋਲੇ ਹੋਰ ਦਾਗੇ ਗਏ, ਸੋ ਜਿੱਥੇ ਗੋਲੇ ਦਾਗੇ ਜਾ ਰਹੇ, ਉੱਥੋਂ ਵੀ ਗੋਲੇ ਦਾਗੇ ਜਾਂਦੇ ਦਿਖਾਈ ਦੇ ਰਹੇ ਆ। ਸੋ ਤਸਵੀਰਾਂ ਪੁਲ ਦੇ ਉੱਤੋਂ, ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਆ। ਪੂਰਾ ਧੂੰਆਂ ਧਾਰ ਹੋ ਚੁੱਕਿਆ। ਜੋ ਹਰਿਆਣੇ ਵਾਲੇ ਪਾਸੇ ਤੋਂ ਆਉਣ ਵਾਲਾ ਪਾਸਾ ਪੁਲ ਦਾ, ਉਸ ਦੇ ਉੱਤੇ ਬਿਲਕੁਲ ਧੂੰਆਂ ਹੀ ਧੂੰਆਂ ਹੋ ਚੁੱਕਿਆ। ਸੋ ਉਹ ਗੈਸ ਜੋ ਨਿਕਲਦੀ ਹੈ, ਉਹ ਜਲਣ ਤੇ ਉਹ ਤਕਲੀਫ ਜੋ ਦਿੰਦੀ ਹੈ, ਉਸ ਦਾ ਪ੍ਰਭਾਵ ਵੀ ਕਿਤੇ ਨਾ ਕਿਤੇ ਨਜ਼ਰ ਆਉਂਦਾ। ਮੈਂ ਫੇਰ ਇੱਕ ਵਾਰੀ ਕਹਾਂਗਾ ਕਿ ਬੋਰਡ ਦੇ ਕੋਲ ਦਿਖਾ ਦਿਓ ਕਿ ਕਿਸ ਤਰ੍ਹਾਂ ਗੋਲੇ ਦਿਖਾਈ ਦੇ ਰਹੇ। ਸੋ ਤਸਵੀਰ ਤੁਹਾਨੂੰ ਦਿਖਾ ਦੇ ਕਿ ਇੱਕ ਟਰੈਕਟਰ ਵੀ ਅੱਗੇ ਗਿਆ ਹੈ, ਇੱਕ ਟਰੈਕਟਰ ਵੀ ਉਸ ਥਾਂ ਤੋਂ ਅੱਗੇ ਗਿਆ। ਕੁਝ ਨਾ ਕੁਝ ਉਸ ਥਾਂ ਦੇ ਉੱਤੇ ਵਾਪਰਦਾ ਹੋਇਆ ਵੀ ਦਿਖਾਈ ਦੇ ਰਿਹਾ। ਜੇਕਰ ਉਸ ਪੁਲ ਦੀ ਗੱਲ ਕਰੀਏ ਤਾਂ ਪੁਲ ਦੇ ਉੱਤੇ ਟਰੈਕਟਰ ਵੀ ਹੁਣ ਦਿਖਾਈ ਦੇ ਰਹੇ ਆ। ਕੀ ਉੱਥੇ ਬੈਰੀਗੇਟਾਂ ਨੂੰ ਖਿੱਚ ਧੂਹ ਕੀਤੀ ਜਾ ਰਹੀ ਹੈ, ਕਿਉਂਕਿ ਅੱਗੇ ਬੈਰੀਗੇਟ ਲੱਗੇ ਹੋਏ ਆ। ਸੋ ਜੋ ਕਿਸਾਨਾਂ ਵਾਲੇ ਪਾਸਿਓਂ ਜਦੋਂ ਉਧਰ ਗੋਲੇ ਚੱਲਦੇ ਆ ਤਾਂ ਹੋਰ ਰੋਹ ਦੇ ਵਿੱਚ ਆ ਕੇ ਅੱਗੇ ਵਧਿਆ ਜਾਂਦਾ ਹੈ। ਸੋ ਨਾਲ ਹੀ ਜਿੱਥੇ ਜਿੱਥੇ ਗੋਲੇ ਦਾਗੇ ਜਾ ਰਹੇ ਲਗਾਤਾਰ, ਉੱਥੇ ਟਰੈਕਟਰ ਵੀ ਘੁੰਮਦੇ ਹੋਏ ਦਿਖਾਈ ਦੇ ਰਹੇ ਆ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜ਼ੂਮ ਕਰਕੇ ਇੱਕ ਵਾਰ ਤਸਵੀਰਾਂ ਦਿਖਾ ਦਿਓ ਕਿ ਕਿਸ ਤਰ੍ਹਾਂ ਉਸ ਥਾਂ ਦੇ ਉੱਤੇ ਹਲਚਲ ਹੁੰਦੀ ਦਿਖਾਈ ਦੇ ਰਹੀ ਹੈ। ਸੋ ਇਸ ਸਮੇਂ ਮਾਹੌਲ ਜੋ ਹੈ ਆਪਸ ਦੇ ਵਿੱਚ ਕਿਤੇ ਨਾ ਕਿਤੇ ਤਣਾਅਪੂਰਨ ਜ਼ਰੂਰ ਬਣਿਆ ਹੋਇਆ ਹੈ। ਹਾਲਾਂਕਿ ਕਿਸਾਨ ਆਪਣੀ ਥਾਂ ਦੇ ਉੱਤੇ ਅਜੇ ਖੜੇ ਆ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਦਿੱਤਾ ਗਿਆ, ਕੋਈ ਇਸ਼ਾਰਾ ਨਹੀਂ ਅਜੇ ਕੀਤਾ ਗਿਆ ਕਿ ਇੱਥੋਂ ਅੱਗੇ ਚਲਿਆ ਜਾਵੇ ਜਾਂ ਰੋਕਾਂ ਨੂੰ ਤੋੜ ਦਿੱਤਾ ਜਾਵੇ। ਪਰ ਫਿਰ ਵੀ ਜਦੋਂ ਉਸ ਪਾਸਿਓਂ ਗੋਲਾ ਦਾਗਿਆ ਜਾਂਦਾ ਤਾਂ ਇਹ ਨੌਜਵਾਨ ਹੋਰ ਅੱਗੇ ਵੱਲ ਜਾਂਦੇ ਆ। ਬਾਬਾ ਜੀ, ਚੁੱਪ ਤਾਂ ਕਰ, ਮੇਰਾ ਮਾਈਕ ਫੜ ਲਓ। ਫੇਰ ਇੱਕ ਵਾਰ ਡਰੋਨ ਚੜ੍ਹਿਆ। ਜਦੋਂ ਵੀ ਡਰੋਨ ਆਉਂਦਾ, ਤਕਰੀਬਨ 4 ਤੋਂ 5 ਉਸ ਦੇ ਵਿੱਚ ਜੋ ਟੀਅਰ ਗੈਸ ਦੇ ਗੋਲੇ ਜ਼ਰੂਰ ਹੁੰਦੇ ਆ। ਸੋ ਜਦੋਂ ਡਰੋਨ ਬਿਲਕੁਲ ਲੋਕਾਂ ਦੇ ਉੱਤੇ ਆਉਂਦਾ ਹੈ ਤਾਂ ਜ਼ਰੂਰ ਕਿਤੇ ਨਾ ਕਿਤੇ ਭੱਜ ਦੌੜ ਮੱਚਦੀ ਹੋਈ ਜ਼ਰੂਰ ਦਿਖਾਈ ਦਿੰਦੀ ਹੈ। ਸੋ ਡਰੋਨ ਬਿਲਕੁਲ ਇਸ ਪਾਸੇ ਵੱਲ ਆਉਂਦਾ ਹੋਇਆ ਦਿਖਾਈ ਦੇ ਰਿਹਾ ਤੇ ਹੇਠਾਂ ਲੋਕ ਵੀ, ਉਹ ਦੇਖੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਗੋਲੇ ਹੁਣ ਉੱਪਰੋਂ ਜਦੋਂ ਡਰੋਨ ਵੱਲੋਂ ਸੁੱਟੇ ਜਾਂਦੇ ਆ ਤਾਂ ਨੀਚੇ ਆ ਕੇ ਉਹ ਬਲਾਸਟ ਹੁੰਦੇ ਆ। ਬਲਾਸਟ ਹੋਣ ਤੋਂ ਬਾਅਦ ਬਿਲਕੁਲ ਧੂੰਆਂ ਧਾਰ ਹੋ ਜਾਂਦਾ ਹੈ ਤੇ ਲੋਕ ਜਾਂ ਤਾਂ ਉਸ ਗੋਲੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਸ ਨੂੰ ਕਿਸੇ ਤਰ੍ਹਾਂ ਰੋਕਿਆ ਜਾਵੇ, ਉਸ ਦੇ ਵਿੱਚੋਂ ਜੋ ਧੂੰਆਂ ਨਿਕਲਦਾ, ਜੋ ਜਲਣਸ਼ੀਲ ਪਦਾਰਥ ਨਿਕਲਦਾ ਹੈ, ਉਹ ਜੋ ਅੱਖਾਂ ਦੇ ਵਿੱਚ ਜਲਨ ਪੈਦਾ ਕਰਦਾ, ਜੋ ਸਕਿਨ ਦੇ ਉੱਤੇ ਸਮੱਸਿਆ ਦਿੰਦਾ ਹੈ, ਉਸ ਤੋਂ ਕਿਸ ਤਰ੍ਹਾਂ ਬਚਿਆ ਜਾਵੇ। ਸੋ ਡਰੋਨ, ਇੱਕ ਫੇਰ ਗੋਲਾ ਡਰੋਨ ਦੇ ਵੱਲੋਂ ਉੱਤੋਂ ਦਾਗਿਆ ਗਿਆ ਜੋ ਉੱਪਰ ਹੀ ਬਲਾਸਟ ਹੁੰਦਾ ਹੈ।
मार्च कर रहे हैं, दिल्ली कूच करने की कोशिश कर रहे हैं, पर शंभू बॉर्डर।
ਸੋ ਤਸਵੀਰਾਂ ਵਿੱਚ ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਡਰੋਨ ਲਗਾਤਾਰ ਆ ਕੇ ਗੋਲੇ ਦਾਗਣ ਦੀ ਕੋਸ਼ਿਸ਼ ਕਰਦਾ ਹੋਇਆ ਦਿਖਾਈ ਦਿੰਦਾ ਹੈ ਤੇ ਜਦੋਂ ਹੀ ਡਰੋਨ ਗੋਲੇ ਦਾਗਦਾ ਹੈ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਪ੍ਰਹਾਰਾਂ ਤੋਂ ਬਚਣ ਦੇ ਲਈ ਹਲਚਲ ਵੀ ਹੁੰਦੀ ਦਿਖਾਈ ਦਿੰਦੀ ਹੈ।
ਥੋੜਾ ਜਿਹਾ ਸ਼ਿਫਟ ਹੋ ਜਾਏਗਾ ਤਾਂ ਮੈਂ ਵੀ ਮਾੜਾ ਜਿਹਾ ਮੇਰਾ ਸੈਂਟਰ ਬਣ ਜਾਏਗਾ।
ਇੱਧਰ ਗੇਰ ਦੀ ਇੱਕ ਦੇ।
ਸੋ ਜੇਕਰ ਡਾਇਰੈਕਸ਼ਨ ਦੇਖੀ ਜਾਵੇ ਤਾਂ ਜਿੱਥੇ ਡਰੋਨ ਭੀੜ ਦੇ ਉੱਤੇ ਆ ਕੇ ਟੀਅਰ ਗੈਸ ਦੇ ਗੋਲੇ ਸਿੱਟ ਰਿਹਾ, ਬਰਸਾ ਰਿਹਾ, ਤਾਂ ਉਸ ਦੇ ਨਾਲ ਹੀ ਜੋ ਗਨਜ਼ ਲੱਗੀਆਂ ਹੋਈਆਂ ਉਹਨਾਂ ਵੱਲੋਂ ਜੋ ਗੋਲੇ ਦੇ ਸਿੱਟੇ ਜਾ ਰਹੇ, ਉਸ ਥਾਂ ਦੇ ਉੱਤੇ ਸੁੱਟੇ ਜਾ ਰਹੇ ਜਿੱਥੇ ਬਿਲਕੁਲ ਪੁਲ ਦੇ ਉੱਤੇ ਬੈਰੀਕੇਡਿੰਗ ਸ਼ੁਰੂ ਹੁੰਦੀ ਹੈ। ਸੋ ਮਾਹੌਲ ਇਸ ਸਮੇਂ ਬਹੁਤ ਜ਼ਿਆਦਾ ਤਣਾਅਪੂਰਨ ਕਿਹਾ ਜਾ ਸਕਦਾ ਹੈ।
ਬਜ਼ੁਰਗਾਂ ਦਾ, ਕਿਸਾਨਾਂ, ਮਜ਼ਦੂਰਾਂ ਦਾ, ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ।
ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ।
ਸੋ ਇਸ ਦਰਮਿਆਨ ਕਿਸਾਨ ਆਗੂ ਜੋ ਨੇ ਉਹ ਵੀ ਦਿਖਾਈ ਦੇ ਰਹੇ ਆ ਕਿ ਅਨਾਉਂਸਮੈਂਟਸ ਕਰ ਰਹੇ ਆ, ਪਰ ਲਗਾਤਾਰ ਗੋਲਿਆਂ ਦਾ ਉਸ ਪਾਸੇ ਤੋਂ ਇਸ ਪਾਸੇ ਵੱਲ ਆ ਕੇ ਡਿੱਗਣਾ ਉਸੇ ਤਰ੍ਹਾਂ ਜਾਰੀ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ।
मांग कर रहे हैं कर्जा माफी की, मगर यहाँ हरियाणा सरकार
ਲੈ ਵੀ ਕਾਫੀ ਸੁੱਟਤੇ ਹੁਣ ਤੱਕ। ਸੋ ਹਰਿਆਣੇ ਵਾਲੇ ਪਾਸੇ ਨੂੰ ਜਾਂਦੇ ਹੋਏ ਜਦੋਂ ਖੱਬੇ ਪਾਸੇ ਤੋਂ ਲੰਘੀਏ ਤਾਂ ਉਸ ਥਾਂ ਦੇ ਉੱਤੇ ਬੈਰੀਗੇਟਾਂ ਦੇ ਕੋਲ ਕੁਝ ਹਲਚਲ ਜ਼ਰੂਰ ਮਹਿਸੂਸ ਹੋ ਰਹੀ ਹੈ, ਕਿਉਂਕਿ ਉਸ ਥਾਂ ਦੇ ਉੱਤੇ ਟਰੈਕਟਰ ਬੈਰੀਗੇਟਾਂ ਨੂੰ ਤੋੜਦੇ ਹੋਏ ਦਿਖਾਈ ਦੇ ਰਹੇ, ਜਿੱਥੇ ਉਹ ਟਰੈਕਟਰ ਬੈਰੀਗੇਟ ਤੋੜ ਰਹੇ ਤੇ ਟਰੈਕਟਰ ਹੋਰ ਵੀ ਨਾਲ ਲਾਈਨ ਵਿੱਚੋਂ ਜਾਂਦੇ ਹੋਏ ਦਿਖਾਈ ਦੇ ਰਹੇ, ਜਿਸ ਦੇ ਨਾਲ ਕਿਸਾਨਾਂ ਦੇ ਨਾਅਰੇ ਵੀ ਨਾਲ ਸੁਣਾਈ ਦੇ ਰਹੇ ਆ, ਜੋਸ਼ ਵੀ ਉੱਚਾ ਹੁੰਦਾ ਨਜ਼ਰ ਆ ਰਿਹਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਕੁਝ ਟਰੈਕਟਰ ਪਹਿਲਾਂ ਹੀ ਉਸ ਥਾਂ ਦੇ ਉੱਤੇ ਬੈਰੀਕੇਟਾਂ ਨੂੰ ਹਟਾਉਂਦੇ ਹੋਏ ਨਜ਼ਰ ਆ ਰਹੇ, ਤਾਂ ਉਸ ਦੇ ਨਾਲ ਹੀ ਪਿੱਛੋਂ ਵੀ ਹੁਣ ਕੁਝ ਸਿੰਗਲ ਟਰੈਕਟਰ ਬਿਨਾਂ ਟਰਾਲੀਆਂ ਤੋਂ ਅੱਗੇ ਵੱਲ ਵਧਦੇ ਹੋਏ ਦਿਖਾਈ ਦੇ ਰਹੇ ਆ। ਜਿਸ ਪਾਸੇ ਵੱਲ ਇਸ ਸਮੇਂ ਟਰੈਕਟਰ ਜਾ ਰਿਹਾ, ਉੱਥੇ ਪਹਿਲਾਂ ਹੀ ਲਗਾਤਾਰ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ, ਪਰ ਉਸ ਥਾਂ ਦੇ ਉੱਤੇ ਕੋਈ ਟਰੈਕਟਰ ਵੀ ਦਿਖਾਈ ਦੇ ਰਿਹਾ ਜੋ ਕਿ ਉਸ ਥਾਂ ਦੇ ਉੱਤੇ ਬੈਰੀਗੇਟਾਂ ਨੂੰ ਹਟਾ ਰਹੇ ਆ, ਪਰ ਉਹਨਾਂ ਟਰੈਕਟਰਾਂ ਨੂੰ ਸਪੋਰਟ ਦੇਣ ਲਈ ਹੋਰ ਟਰੈਕਟਰ ਵੀ ਪਿੱਛੋਂ ਇੱਕ ਲਾਈਨ ਦੇ ਵਿੱਚ ਅੱਗੇ ਵਧਦੇ ਹੋਏ ਦਿਖਾਈ ਦੇ ਰਹੇ ਆ। ਸੋ ਤਸਵੀਰਾਂ ਤੁਸੀਂ ਇਸ ਸਮੇਂ ਦੇਖ ਰਹੇ ਹੋ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਸਮੇਂ ਇੱਕ ਮੀਡੀਆ ਕਰਮੀ ਵੀ ਜ਼ਖਮੀ ਹੋਇਆ, ਜੋ ਉਸ ਪਾਸੇ ਤੋਂ ਲਗਾਤਾਰ ਟੀਅਰ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ। ਉਹਨਾਂ ਦੇ ਵਿੱਚ ਇੱਕ ਮੀਡੀਆ ਕਰਮੀ ਨੂੰ ਸੱਟ ਲੱਗੀ ਹੈ, ਜੋ ਕਿ ਇਸ ਥਾਂ ਦੇ ਉੱਤੇ ਕਵਰੇਜ ਕਰ ਰਹੇ ਸੀ। ਸੋ ਭਰਵੱਟੇ ਦੇ ਉੱਤੇ ਅੱਖ ਦੇ ਕੋਲ ਕੋਈ ਚੀਜ਼ ਲੱਗੀ ਹੈ, ਸੋ ਫਸਟ ਏਡ ਦਿੱਤੀ ਜਾ ਰਹੀ ਹੈ ਇਸ ਸਮੇਂ। ਮੀਡੀਆ ਦਾ ਇੱਕ ਸਾਥੀ ਵੀ ਇਸ ਥਾਂ ਦੇ ਉੱਤੇ ਜ਼ਖਮੀ ਹੋਇਆ। ਲਗਾਤਾਰ ਜੋ ਗੋਲੇ ਦਾਗੇ ਜਾ ਰਹੇ ਹੈ, ਉਸ ਪਾਸੇ ਹਰਿਆਣੇ ਦੀ ਫੋਰਸ ਦੇ ਵੱਲੋਂ ਲਗਾਤਾਰ ਗੋਲੇ ਦਾਗੇ ਜਾ ਰਹੇ ਹੈ, ਜੋ ਕਿ ਜਿੱਥੇ ਬੈਰੀਗੇਟਿੰਗ ਤੋੜਨ ਦੇ ਲਈ ਕਿਸਾਨ ਅੱਗੇ ਵਧਦੇ, ਉੱਥੇ ਤਾਂ ਲਗਾਤਾਰ ਸੁੱਟੇ ਜਾ ਹੀ ਰਹੇ ਆ, ਪਰ ਉਸ ਦੇ ਨਾਲ ਹੀ ਹਰ ਦਿਸ਼ਾ ਦੇ ਵਿੱਚ ਇਹ ਗੋਲੇ ਦਾਗੇ ਜਾ ਰਹੇ ਆ, ਡਰੋਨ ਦੇ ਨਾਲ ਗੋਲੇ ਸੁੱਟੇ ਜਾ ਰਹੇ ਆ। ਸੋ ਹਾਲਾਤ ਇਸ ਸਮੇਂ ਅਜਿਹੇ ਬਣੇ ਹੋਏ ਆ ਕਿ ਇੱਕ ਮੀਡੀਆ ਕਰਮੀ ਨੂੰ ਵੀ ਜ਼ਖਮੀ ਕਰ ਦਿੱਤਾ ਉਸ ਗੋਲੇ ਨੇ ਜੋ ਉਸ ਪਾਸੇ ਵੱਲੋਂ ਆਇਆ ਸੀ। ਸੋ ਤਸਵੀਰਾਂ ਇਸ ਸਮੇਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਹਰਿਆਣੇ ਦਾ ਪੁਲਿਸ ਫੋਰਸ ਦਾ ਬਲ ਲੱਗਿਆ ਹੋਇਆ।